ਤੂੰ ਰੋਜ਼ ਕਹਿੰਦੀ ਸੀ ਘਲਾੜੇ ਤੇ ਜਾਣਾ ਮੈਂ ਤਾਂ ਤੱਤਾ ਗੁੜ ਖਾਣਾ ਹੈ। ਅੱਜ ਤੈਨੂੰ ਘਲਾੜੇ ਤੇ ਲੈ ਕੇ ਜਾਣਾ ਹੈ ਅੰਗਦ ਗੁੜ ਦਾ ਘਲਾੜਾ ਜਿਹੜਾ ਠੀਕ ਹੈ ਹਾਂ ਬਦਿਆਲੇ ਆਪਾਂ ਖੜੇ ਆ ਜੀ ਤੇ ਆਪਾਂ ਜ਼ਿਲ੍ਹਾ ਬਠਿੰਡਾ ਤੇ ਬੱਲੋ ਰੋਡ ਤੇ ਆ ਆਪਾਂ ਸਥਿਤ ਤੇ ਆਹ ਦੇਖੋ ਜੀ ਅੰਗਦ ਗੁੜ ਦਾ ਘਲਾੜਾ ਤੇ ਆਹ ਬਾਂਗਾਂ ਦਾ ਨੰਬਰ ਹੈ ਤੇ ਆਪਾਂ ਬਾਂਗਾਂ ਨੂੰ ਵੀ ਮਿਲਦੇ ਆ ਜਾ ਕੇ ਠੀਕ ਹੈ ਸਾਨੂੰ ਨਾਲੇ ਖਾਵਾਂ ਗਰਮ ਗਰਮ ਗੁੜ ਆਪਾਂ
ਹਾਂ, ਸਹੀ ਗੱਲ ਹੈ ਜੀ। ਇਹ ਆ ਗਿਆ ਆ ਬੱਲੋਂ ਨੂੰ ਜਾਂਦਾ ਰੋਡ ਹਨਾ? ਜ਼ਿਲ੍ਹਾ ਇਹਨਾਂ ਨੂੰ ਵੀ ਬਠਿੰਡੇ ਹੀ ਆ ਗਿਆ। ਤੇ ਨਾਲੇ ਖਾਣੇ ਆ ਜੀ ਗਰਮ ਗਰਮ ਗੁੜ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਾਈ ਜੀ ਹੋਰ ਬਾਈ ਜੀ ਕੀ ਹਾਲ ਚਾਲ ਹੈ
ਠੀਕ ਹੋ ਬਾਈ ਸਤਿ ਸ਼੍ਰੀ ਅਕਾਲ ਭੈਣ ਜੀ
ਸਤਿ ਸ਼੍ਰੀ ਅਕਾਲ।
ਸਾਨੂੰ ਜੀ ਇੱਕ ਤਾਂ ਬਹੁਤ ਵਧੀਆ ਲੱਗਿਆ ਤੁਹਾਡਾ ਚਾਰ ਦੀਵਾਰੀ ਵਾਲਾ ਵੀ ਕੋਈ ਕੁੱਤਾ ਨਹੀਂ ਵੜਦਾ ਹਨਾ ਤੇ ਗੇਟ ਲੱਗਿਆ ਹੋਇਆ ਨਹੀਂ ਸਾਰੇ ਓਪਨ ਹੀ ਹੁੰਦੇ ਆ ਘਲਾੜੇ ਹਾਂਜੀ ਤੇ ਇਹ ਸਾਨੂੰ ਬਹੁਤ ਸੋਹਣਾ ਲੱਗਿਆ ਤੇ ਅਸੀਂ ਤੁਹਾਡਾ ਨਾਂ ਸੁਣ ਕੇ ਘਲਾੜੇ ਦਾ ਅਸੀਂ ਫੇਰ ਆਏ ਹਾਂ ਇੱਥੇ।
ਜੀ ਬਿਲਕੁਲ ਜੀ ਓਪਨ ਹੀ ਹੁੰਦੇ ਹਾਂਜੀ ਹੂੰ। ਹਾਂਜੀ ਧੰਨਵਾਦ ਜੀ ਜੀ ਆਇਆਂ
ਹਾਂ ਤੇ ਅਸੀਂ ਸਾਨੂੰ ਹੁਣ ਦੱਸੋ ਵੀ ਗੁੜ ਵੀ ਕਿੰਨੇ ਪ੍ਰਕਾਰ
ਗੁੜ ਆਪਣੇ ਕੋਲੇ ਸਾਰੇ ਪ੍ਰਕਾਰ ਦੇ ਹੁੰਦਾ ਮਤਲਬ ਤਿਆਰ ਜਿਹੜਾ ਮਰਜ਼ੀ ਕਰਵਾ ਲਈਏ ਜੀ ਆਪਾਂ ਜਿਵੇਂ ਆਪਣੇ ਕੋਲੇ ਛੋਲਿਆਂ ਵਾਲਾ ਗੁੜ ਪਿਆ ਮੂੰਗਫਲੀ ਵਾਲਾ ਪਿਆ ਜੀ ਆਹ ਛੋਲਿਆਂ ਵਾਲਾ ਹੋ ਗਿਆ ਜੀ
ਦਾ ਅੱਛਾ ਜੀ ਅੱਛਾ ਜੀ ਅੱਛਾ ਆਹ ਛੋਲੇ ਵਾਲਾ ਗੁੜ ਹੈ ਜੀ ਠੀਕ ਹੈ ਜੀ
ਆਹ ਸੌਂਫ ਜਵੈਣ
ਹਾਂਜੀ
ਆਹ
ਤੇ ਆਹ ਜੀ
ਇਹ ਮੂੰਗਫਲੀ ਵਾਲਾ ਜੀ
ਸੌਂਫ ਜਮੈਣ ਵਾਲਾ।
ਇਹ ਮੂੰਗਫਲੀ ਵਾਲਾ ਆ ਗਿਆ ਜੀ ਤੇ ਆਹ ਜੀ
ਹਾਂਜੀ ਹਾਂਜੀ ਤੇ ਇਹ ਹੋ ਗਿਆ ਸੌਂਫ ਜਮੈਣ ਵਾਲਾ ਜੀ ਜੀ
ਸੌਂਫ ਜਵੈਣ ਵਾਲਾ ਜੀ ਠੀਕ ਹੈ ਜੀ
ਤੇ ਆਹ ਚਾਹ ਵਾਲਾ ਜੀ।
ਅੱਗੇ ਦੇਖੋ ਜੀ
ਆਹ ਚਾਲ ਆ ਗਿਆ ਜੀ ਠੀਕ ਹੈ ਜੀ
ਚਾਹ ਵਾਲਾ ਜੀ ਹਾਂ ਇਹ ਗੁੜ ਜੀ ਚਾਹ ਦੀ ਕੁਆਲਿਟੀ ਆਪਣੀ ਇਹੋ ਜੀ ਆ ਵੀ ਨਾ ਤਾਂ ਚਾਹ ਪਾਟੇ ਤੇ ਨਾ ਹੀ ਰੰਗ ਬਦਲੇ ਜੀ ਕੋਈ ਸਮੱਸਿਆ ਆਉਂਦੀ ਨਹੀਂ ਮਤਲਬ ਜਿੰਨੇ ਵੀ ਲੈ ਜਾਂਦੇ ਆ ਬਾਈ ਸਾਰੇ ਕਹਿੰਦੇ ਦੁਬਾਰੇ ਦੁਬਾਰੇ ਲੈ ਕੇ ਜਾਂਦੇ ਹਾਂ
ਹਾਂਜੀ ਹਾਂਜੀ ਠੀਕ ਹੈ ਠੀਕ ਹੈ ਜੀ ਆਹ ਸ਼ੱਕਰ ਆ ਗਈ ਜੀ
ਆ ਗਈ ਸ਼ੱਕਰ ਜੀ।
ਇਹ ਸ਼ੱਕਰ ਆ ਆਹ ਹਲਦੀ ਵਾਲਾ ਗੁੜ ਆ ਜੀ
ਠੀਕ ਹੈ ਜੀ ਆਹ ਹਲਦੀ ਵਾਲਾ ਗੁੜ ਆ ਗਿਆ ਜੀ
ਇਹ ਹਲਦੀ ਵਾਲਾ ਗੁੜ ਕਿਵੇਂ ਬਾਈ?
ਇਹ ਚ ਹਲਦੀ ਪੈਂਦੀ ਆ ਭੈਣ ਜੀ ਜਦੋਂ ਪੱਕਦਾ ਇਹ
ਇਹਦੇ ਵਿੱਚ ਹਲਦੀ ਪਾਈ ਹੋਈ ਹੈ ਜੀ।
ਅੱਛਾ।
ਇਹਦੇ ਵਿੱਚ ਮਿਕਸ ਹੋ ਜਾਂਦੀ ਹੈ ਫਿਰ ਗਰਮ ਗਰਮ ਚ
ਠੀਕ ਹੈ ਠੀਕ ਹੈ।
ਠੀਕ ਹੈ ਜੀ
ਹਾਂਜੀ
ਇਹ ਵੀ ਚਾਹ ਵਾਲਾ ਜੀ।
ਤੇ ਆਹ ਆ ਗਿਆ ਜੀ ਚਾਹ ਵਾਲਾ ਹੀ ਆਪਣਾ ਠੀਕ ਹੈ ਤੇ
ਤੇ ਹਲਦੀ ਵਾਲੀ ਸ਼ੱਕਰ ਕਿੱਥੇ
ਹਲਦੀ ਵਾਲੀ ਉਹ ਕਿੱਥੇ ਬਈ?
ਉਹ ਸ਼ੱਕਰ ਉਹ ਵੀ
ਸ਼ੱਕਰ ਲਿਆ
ਸ਼ੱਕਰ ਉਧਰ।
ਦੇਣੇ ਆਪਾਂ ਉਹ ਕੱਢ ਲਿਓ ਤੁਸੀਂ ਤੇ ਆਪਾਂ ਹੁਣ ਇੱਧਰ ਦਿਖਾਇਓ ਇੱਧਰ ਆਇਓ ਆਹ ਦੇਖੋ ਕਿੰਨੀ ਸੋਹਣੀ ਚਾਰ ਦੀਵਾਰੀ ਲਾਈ ਹੈ ਨਾ ਬਾਈਆਂ ਨੇ ਤੇ ਆਹ ਦੇਖੋ ਇਹਨਾਂ ਦਾ ਆਪਾਂ ਤੁਹਾਨੂੰ ਦਿਖਾਉਣੇ ਆ ਤੁਰੇ ਆਓ ਮੇਰੇ ਨਾਲ ਬੱਚੇ ਵੀ ਸਾਡੇ ਕਹਿੰਦੇ ਸੀਗੇ ਵੀ ਅਸੀਂ ਨਾ ਤੱਤਾ ਜਿਹਾ ਗੁੜ ਨਹੀਂ ਖਾਣਾ ਹੈਗਾ ਵੀ ਕਿੱਥੇ ਮਿਲੂਗਾ ਤੇ ਅਸੀਂ ਆਖਿਆ ਵੀ ਇੱਥੇ ਆਪਾਂ
ਹਾਂ ਹਾਂਜੀ ਠੀਕ ਹੈ ਜੀ ਹਾਂਜੀ
ਮੈਂ ਤਾਂ ਅੱਜ ਕਲਾੜਾ ਦੇਖ ਰਹੀ ਹਾਂ ਪਹਿਲੀ ਵਾਰ।
ਚੱਲਦੇ ਆ ਆਹ ਦੇਖੋ ਜੀ ਜਿਹੜਾ ਆਹ ਪਿਆ ਇਹਨਾਂ ਦਾ ਜਿਹੜਾ ਸਾਰੇ ਚੋਂ ਆਪਾਂ ਅਰਕ ਕੱਢ ਲੈਨੇ ਆ ਇਹ ਕਾਰਨ ਹੈ, ਸਾਰੀ ਵੇਸਟਿੰਗ ਹੈ ਵੇਸਟਿੰਗ ਵੀ ਇਹ ਹੈ ਬਈ ਵੀ ਇਹ ਨਹੀਂ ਵੀ ਕਿਤੇ ਖੁੱਲੀ ਥਾਂ ਤੇ ਸਿੱਟਿਆ ਹੋ ਇਹ ਵੇਸਟਿੰਗ ਵੀ ਘਲਾੜੇ ਦੇ ਵਿੱਚ ਕੰਮ ਦਿੰਦੀ ਹੈ ਆਪਾਂ ਨੂੰ ਤੇ ਬਹੁਤ ਹੀ ਸਾਫ ਸੁਥਰਾ ਘਲਾੜਾ ਹੈਗਾ ਇਹ ਨਹੀਂਗਾ ਵੀ ਇੱਥੇ ਗੰਦ ਪਿਆ ਹੋਵੇ ਜਾਂ ਕੋਈ ਕੁੱਤੇ ਫਿਰਦੇ ਹੋਣ ਨਹੀਂ ਬਹੁਤ ਸਾਫ ਸੁਥਰੇ ਆਓ ਦਿਖਾਉਣੇ ਤੁਹਾਨੂੰ
ਅਰਮਾਨ ਤੇ ਜਸਨੂਰ ਛੋਟੀ ਉਮਰ ਚ ਨਾ। ਆ ਗਿਆ ਫੱਕੀ ਕਲਾੜਾ ਹਨਾ?
ਆਹ ਆ ਗਿਆ ਜੀ ਘੁਲਾੜਾ ਦੇਖੋ ਜੀ ਆਹ ਲਾਈਟ ਦਾ ਸਿਸਟਮ ਮੋਟਰ ਇੱਥੋਂ ਚੱਲਦੇ ਆ ਜੀ ਪੱਟਾ ਪੈਂਦਾ ਪੁਲੀਆਂ ਆਹ ਘਲਾੜਾ ਆ ਗਿਆ ਜੀ ਘਲਾੜਾ ਹੈ ਜੀ ਉਧਰੋਂ ਗੰਨਾ ਆ ਗਿਆ ਉਧਰੋਂ ਗੰਨਾ ਪਾਉਂਦੇ ਆ ਇੱਧਰ ਆਉਂਦਾ ਹੈ ਜੀ ਸਾਰਾ ਕੁਝ ਤੇ ਵੇਸਟਿੰਗ ਵੀ ਇੱਥੇ ਡਿੱਗਦੀ ਹੈ ਤੇ ਜਿਹੜਾ
ਹਾਂਜੀ ਇਹ ਇੱਧਰ ਸਾਰਾ ਲਾਈਟਿੰਗ ਦਾ ਸਿਸਟਮ ਹੈ ਜੀ ਇਹਦਾ ਘਲਾੜੇ।
ਉੱਥੇ ਜੂਸ ਨਿਕਲਦਾ।
ਜੂਸ ਹੈ ਉਹ ਇਹਦੇ ਚ ਹੈ ਜੂਸ ਇਹਦੇ ਵਿੱਚ ਦੀ ਜਾ ਕੇ ਆਹ ਪਾਈਪ ਲੱਗੀ ਹੋਈ ਹੈ ਜੀ ਇਹ ਜਾਂਦਾ ਹੈਗਾ ਉਹ ਵੀ ਦਿਖਾਉਣੇ ਤੁਹਾਨੂੰ ਡੱਗ
ਇੱਧਰ ਪਾਉਂਦੇ ਆ ਪਹਿਲਾਂ ਹਨਾ?
ਦੇਖੋ ਜੀ ਫਾਸਟ ਇਹਦੇ ਵਿੱਚ ਜੂਸ ਆਉਣਾ ਹੈਗਾ ਜਿੱਥੋਂ ਉੱਥੋਂ ਆਪਾਂ ਘਲਾੜੇ ਚੋਂ ਕੱਢਦੇ ਹਾਂ ਉਹ ਇੱਥੇ ਆਏਗਾ ਫਿਰ ਇੱਥੋਂ ਆਹ ਵੇਖੋ ਜੀ ਇੱਧਰ ਆਓ। ਫਿਰ ਇਹ ਭਿੰਡੀ ਦਾ ਉਹ ਜਿਹੜਾ ਪਿਆ ਹੈਗਾ ਸਾਰਾ ਭਿੰਡੀ ਦੇ ਨਾਲ ਮੈਲ ਨੂੰ ਸਾਫ਼ ਕਰਿਆ ਜਾਂਦਾ। ਆਹ ਪਾਈ ਜਾਂਦੇ ਆ ਬਾਈ ਭਿੰਡੀ ਪਾਈ ਜਾਂਦੇ ਆ ਤੇ ਆਹ ਮੈਲ ਜਿਹੜੀ ਨਿਕਲੀ ਜਾਂਦੀ ਹੈ, ਉਹ ਟੋਕਰੇ ਦੇ ਵਿੱਚ ਵੇਖੋ ਜੀ ਮੈਲ ਇਹਨਾਂ ਦੀ।
ਤੇ ਆ ਮੈਲ ਨਿਕਲੀ ਜਾਂਦੀ ਹੈ
ਕੋਈ ਕੈਮੀਕਲ ਯੂਜ਼ ਨਹੀਂ ਕਰਦੇ ਵੀ ਬਾਈ ਕਿੱਥੇ ਗਏ। ਇੱਧਰੋਂ ਫਿਰ ਵੇਖੋ ਜੀ ਆਹ ਆ ਗਿਆ।
ਹਾਂ ਮੈਂ ਕਰਕੇ ਦੇਖਾਂ।
ਹਾਂ ਦੇਖੋ ਜੀ ਦੇਖੋ ਤੁਸੀਂ ਵੀ ਕਰਕੇ ਦੇਖੋ ਐ ਘੁਲਾੜੇ ਦੇ ਦੇਖੋ ਨਜ਼ਾਰੇ ਦਵਾਉਣੇ ਇਹਨਾਂ ਨੂੰ।
ਅਰੇ ਉਸਨੂੰ ਦੇਖੀ
ਤਾਂ ਚੱਕੋ ਨਾ।
ਇਹ ਤਾਂ ਭਾਰੀ ਵਾ।
ਹੂੰ। ਬਹੁਤ ਔਖਾ ਹੈ ਜੀ ਕੰਮ ਕਰਨਾ ਘੁਲਾੜੇ ਦਾ। ਤੇ ਹੁਣ ਇੱਧਰ ਆ ਜਾਓ ਜੀ ਆਹ ਦੇਖੋ ਜੀ ਇੱਧਰ ਫਿਰ ਆਹ ਬ- ਵਿੱਚ ਨਾ ਵਿੱਚ ਬੰਦੇ ਵਰਤ ਲੈਂਦੇ ਆ ਜੀ ਲੋਹੇ ਦਾ। ਇਹ ਲੋਹੇ ਦਾ ਨਹੀਂਗਾ ਇਹ ਲੱਕੜ ਦਾ ਹੈ ਤੇ ਲੱਕੜ ਵੀ ਕਿੱਕਰ ਦੀ ਹੈ ਕਿਉਂ ਦਾਤਣ ਵੀ ਨਾਲ ਹੁੰਦੀ ਹੈ। ਇਹਦੇ ਨਾਲ ਬਹੁਤ ਜ਼ਿਆਦਾ ਚੰਗਾ ਹੈਗਾ ਵੀ ਜਿਹੜਾ ਕਿੱਕਰ ਦੀ ਲੱਕੜ ਦੇ ਵਿੱਚ ਇਸ ਨੂੰ ਸੁਕਾਇਆ ਜਾਂਦਾ ਹੈਗਾ।
ਇਹ ਆਪਾਂ ਵੀ ਆਪਦੀ ਚੁਆਇਸ ਮੁਤਾਬਕ ਕੋਈ ਬਰਫੀ ਵਾਲਾ ਬਣਾ ਲਓ ਕੋਈ ਲੱਡੂਆਂ ਵਾਲਾ ਬਣਾ ਲਓ।
ਉਹ ਚੋਇਸ ਮੁਤਾਬਕ ਆਹ ਦੇਖੋ ਜੀ ਕਿਸੇ ਨੇ ਬਰਫੀ ਵਾਲਾ ਬਣਾਉਣਾ ਹੈ ਕਿ ਆਹ ਵੇਖੋ ਜੀ ਗਰਮ ਗੁੜ ਨਿੱਘਾ ਨਿੱਘਾ ਤੇ ਆਹ ਬਣ ਜਾਂਦਾ ਜੀ। ਜੇ ਕਿ ਤੁਸੀਂ ਟਿੱਕੀਆਂ ਕਟਾਉਣੀਆਂ ਤਾਂ ਟਿੱਕੀਆਂ ਵੀ ਬਣ ਜਾਣਗੀਆਂ ਲੱਡੂ ਬਣਾਉਣੇ ਲੱਡੂ ਵੀ ਬਣ ਜਾਣਗੇ ਇਸ ਤਰ੍ਹਾਂ ਪੇੜੇ ਵੀ ਬਣ ਜਾਂਦੇ ਆ। ਇਹ ਤੁਹਾਨੂੰ ਇਸ ਚੀਜ਼ ਦਾ ਦਿਖਾਉਣੇ ਆਪਾਂ ਹੁਣ ਇਸ ਤੋਂ ਬਾਅਦ ਕਰਦੇ ਹਾਂ ਬਾਈਆਂ ਨਾਲ ਗੱਲ। ਤੇ ਇਹ ਗੱਲ ਕਹਿੰਦੇ ਆ ਵੀ ਆਪਾਂ ਨੂੰ ਨਾ ਸਭ ਨੂੰ ਵੀ ਕਮਾਦ ਲਾਉਣੀ ਚਾਹੀਦੀ ਹੈ ਜੇ ਆਪਾਂ ਉਹ ਚੰਗਾ ਖਾਵਾਂਗੇ ਜੇ ਆਪਾਂ ਆਪਣੇ ਮਤਲਬ ਹੋਊਗਾ। ਹੁਣ ਆਹ ਬਾਈ ਹੈਗੇ ਬਾਈ ਜੀ ਤੁਸੀਂ ਕੀ ਚ- ਕਹਿੰਦੇ ਹੋ ਆਉਣ ਵਾਲੀ ਪੀੜ੍ਹੀ ਨੂੰ ਕੀ ਇਹਦਾ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਆਪਦੇ ਘੁਲਾੜੇ ਬਾਰੇ ਕੀ ਦੱਸਣਾ ਚਾਹੁੰਦੇ ਹੋ?
ਸੰਦੇਸ਼ ਤਾਂ ਇਹੀ ਹੈ ਜੀ ਆਪਦਾ ਕਮਾਦ ਲਾਉਣਗੇ ਲੋਕ ਆਪਦੀਆਂ ਨਸਲਾਂ ਵਾਸਤੇ ਵਧੀਆ ਰਹੂਗਾ ਜੀ ਕੈਮੀਕਲ ਤੋਂ ਬਚਣਗੇ।
ਹਾਂਜੀ ਹਾਂਜੀ
ਦੇਖੋ ਜੀ ਅੱਜ ਕੱਲ੍ਹ ਐਡ ਵੀ ਦੇਖਦੇ ਫੇਸਬੁੱਕ ਤੇ ਆਪਾਂ ਜਿੰਨੀ ਕੈਂਸਰ ਦੀ ਸਮੱਸਿਆ ਹੁੰਦੀ ਹੈ ਸਾਰੀ ਖੰਡ ਦਾ ਕਰਕੇ ਹੁੰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਖੰਡ ਦੇ ਵਿਚਲੇ ਜਿਹੜੇ ਕੈਮੀਕਲ ਨੇ ਜੀ ਉਹ ਮਤਲਬ ਕੈਂਸਰ ਦਾ ਕਾਰਨ ਬਣਦੇ ਨੇ ਬੋਡੀ ਦੇ ਵਿੱਚ।
ਬਣ ਬਣ ਜਾਂਦੇ ਜੀ।
ਆਪਦਾ ਕਮਾਦ ਲਾਊਗਾ ਅੱਜ ਜਿਵੇਂ ਬਾਈ ਸਾਡੇ ਕੋਲੇ ਅੱਜ ਆਪਦਾ ਬਣਾਉਣ ਆਏ ਜੀ ਇਹਨਾਂ ਦਾ ਕਮਾਦ ਆਪਦਾ ਲਾਇਆ ਹੋਇਆ ਸੀ।
ਠੀਕ ਹੈ ਜੀ ਠੀਕ ਹੈ ਜੀ
ਇਹ ਆਪਦੇ ਬੱਚਿਆਂ ਦੀ ਸਿਹਤ ਦਾ ਇੰਨਾ ਖਿਆਲ ਰੱਖਦੇ ਆ, ਪਰਿਵਾਰ ਦੀ ਦਾ ਵੀ ਇਹ ਕਹਿੰਦੇ ਵੀ ਅਸੀਂ ਘਰ ਦਾ ਗੁੜ ਹੀ ਵਰਤਦੇ ਹਾਂ।
ਬਹੁਤ ਚੰਗੀ ਗੱਲ ਹੈ ਜੀ।
ਹਾਂਜੀ।
ਬਾਕੀ ਸਿਰੇ ਵਿਰਾਸਤ ਹੈ ਜੀ ਪੁਰਾਣੀ ਆਪਣੀ ਠੀਕ ਹੈ ਜੀ ਇਹਦੇ ਨਾਲ ਜੁੜੇ ਰਹਿੰਦਾ ਬੰਦਾ ਤੇ ਬਾਕੀ ਸਿਰੇ ਬਾਈ ਜੀ ਇਹੀ ਤੁਹਾਨੂੰ ਕਹਿੰਦੇ ਆ
ਵਿਰਾਸਤ ਆ ਪੁਰਾਣੀ, ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ ਕਿੰਨਾ ਕੁ ਲਾਇਆ ਬਈ ਗੰਨਾ?
ਵੀ ਕਿੰਨਾ ਤੁਸੀਂ ਲਾਇਆ ਬਾਈ ਕਿੰਨਾ
ਅਸੀਂ ਅਸੀਂ ਭਾਈ 2008 ਤੋਂ ਸ਼ੁਰੂ ਕੀਤਾ ਹੈ ਪਹਿਲਾਂ ਮੈਂ 18 ਕਿੱਲੇ ਲਾਉਂਦਾ ਰਿਹਾ।
ਠੀਕ
ਹੁਣ ਅਸੀਂ ਆਪਦੇ ਘਰ ਦੇ ਕੋਲੇ ਮਤਲਬ ਸਾਡੇ ਕੋਲੇ ਅੱਧਾ ਏਕੜ ਮਤਲਬ ਲੱਗਿਆ ਹੋਇਆ ਉਹ ਆਪਦੇ ਬੱਚੇ ਵਰਤਣ ਵਾਸਤੇ ਘਰ ਦੇ ਵਾਸਤੇ।
18 ਕਿੱਲੇ ਅੱਛਾ ਘਰ ਘਰ ਵਾਸਤੇ ਲਾਇਆ
ਘਰ ਵਾਸਤੇ ਅਸੀਂ ਕਿਤੇ ਖੰਡ ਨਹੀਂ ਯੂਜ਼ ਕੀਤੀ।
ਠੀਕ
ਅੱਛਾ ਜੀ
10 ਸਾਲ ਹੋ ਗਏ ਅਸੀਂ ਖੰਡ ਵਰਤ ਕੇ ਨਹੀਂ ਦੇਖੀ।
ਠੀਕ।
ਠੀਕ ਹੈ ਜੀ ਤੇ ਸਾਰੇ ਦਾ ਸਿਹਤਾਂ ਠੀਕ ਹੈ ਜੀ ਪਰਿਵਾਰ ਦੀਆਂ
ਸਭ ਸੈੱਟ ਅਸੀਂ ਤਾਂ ਇਹ ਵੀ ਕਹਿਣਾ ਚਾਹੁੰਦੇ ਵੀ ਹਰੇਕ ਜ਼ਿਮੀਂਦਾਰ ਨੂੰ ਆਪਦੇ ਅਮ, ਲੋੜ ਮੁਤਾਬਕ ਲਾਉਣਾ ਚਾਹੀਦਾ।
ਲਾਉਣਾ ਚਾਹੀਦਾ
ਜੋ ਘੱਟ ਲਾਉਂਦੇ ਆ ਤਾਂ ਉਹ ਨੁਕਸਾਨ ਕਰਦੇ ਆ ਇੱਕ ਦੂਜੇ ਦਾ ਜਾ ਕੇ ਜੇ ਆਪਦੇ ਆਪਦੇ ਹਰੇਕ ਦਾ ਹੋਊਗਾ ਫਿਰ ਨੁਕਸਾਨ ਵੀ ਨਹੀਂ ਹੁੰਦਾ।
ਤੁਸੀਂ ਇਸੇ ਘੁਲਾੜੇ ਤੇ ਆ ਰਹੇ ਹੋ ਤੁਹਾਨੂੰ ਕੀ ਤੁਹਾਨੂੰ ਵਧੀਆ ਲੱਗਿਆ ਘੁਲਾੜੇ 'ਚ ਅੱਛਾ ਜੀ ਠੀਕ ਹੈ ਕੋਈ ਕੈਮੀਕਲ ਵਗੈਰਾ ਤਾਂ ਨਹੀਂ ਪਾਵੇ
ਇਹ ਸਿਗਰਟ ਤਿਆਰ ਹੈ। ਇਹਨਾਂ ਨੇ ਪ- ਨਹੀਂ ਬਹੁਤ ਵਧੀਆ ਸਫਾਈ ਹੈ ਜੀ। ਸਫਾਈ ਹੈ ਸੁੱਧ ਇਹਨਾਂ ਦੇ ਮਿਸਤਰੀ ਵਧੀਆ ਬਣਾਉਣ ਵਾਲੇ। ਨਹੀਂ ਨਹੀਂ ਕੋਈ ਕੈਮੀਕਲ ਕੈਮੀਕਲ ਵਰਤ ਕੇ ਤੇ ਫਿਰ ਕੀ ਗੁੜ ਕੀ ਬਣਾਇਆ ਜੇ ਕੈਮੀਕਲ ਹੀ ਵਰਤਣਾ।
ਠੀਕ ਹੈ ਜੀ ਚਲੋ ਵੱਡੀ ਗੱਲ ਤਾਂ ਇਹੀ ਹੈ ਵੀ ਕੈਮੀਕਲ ਤੋਂ ਜਿਹੜਾ ਭਿੰਡੀ ਦੇ ਨਾਲ ਮੈਲ ਨੂੰ ਉਤਾਰਿਆ ਜਾਂਦਾ ਹੈ।
ਨਹੀਂ ਬਹੁਤ। ਤਾਂ ਹੀ ਤਾਂ ਤੁਹਾਡੇ ਮਾਧਿਅਮ ਨਾਲ ਇਹ ਵੀ ਕਹਿਣਾ ਚਾਹੀਦਾ ਜ਼ਿਮੀਂਦਾਰਾਂ ਨੂੰ ਵੀ ਇਹ ਉਹ ਕਰੋ ਮਤਲਬ ਅਹ, ਹੋਣਾ ਚਾਹੀਦਾ ਵੀ ਵਧੀਆ ਆਪੇ ਜੋਗਾ ਲਾਓ।
ਵੀ ਆਪਦੇ ਜੋਗਾ ਲਾਓ। ਜੇ ਤਾਂ ਨ- ਵੱਧ ਲਾ ਸਕਦੇ ਹੋ ਤਾਂ ਬਾਹਲੀ ਚੰਗੀ ਗੱਲ ਹੈ ਨਹੀਂ ਆਪਦੇ ਜੋਗਾ ਜ਼ਰੂਰ ਲਾਓ ਤੇ ਜਿਹੜੇ ਵੀਰ ਲਾ ਨਹੀਂ ਸਕਦੇ ਤਾਂ ਉਹ ਇੱਥੋਂ ਸ਼ੁੱਧ ਲਿਜਾ ਸਕਦੇ
ਨਹੀਂ, ਆਪਦੇ ਜੋਗਾ ਲਾਓ ਜਿਹੜਾ ਆਪਾਂ ਹੁਣ ਲੈਂਦੇ ਆ ਯੂਪੀ ਜਾਪੀ ਦਾ ਆਉਂਦਾ ਦੂਰੋਂ ਆਉਂਦਾ ਹੈ, ਉਹ ਸਾਰਾ ਕੈਮੀਕਲ ਵਾਲੇ ਆਉਂਦਾ ਉਹਦੇ ਵਿੱਚ ਖੰਡ ਖੁੰਡ ਮਿਕਸ ਆਉਂਦੀ ਹੈ ਇਹ ਪਿਓਰ ਹੈ ਆਪਦਾ
ਹਾਂਜੀ ਬਸ ਇੰਨਾ ਕੁ ਆਪਾਂ ਨੂੰ ਵੀ ਚੰਗੀ ਚੀਜ਼ ਥੋੜੀ ਮਹਿੰਗੀ ਤਾਂ ਜ਼ਰੂਰ ਹੁੰਦੀ ਹੈ ਉਧਰੋਂ ਸ਼ੁੱਧ ਹੁੰਦੀ ਹੈ ਹਾਂਜੀ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਜਿਹੜਾ ਨੇ ਤੇ ਕਦੇ ਨੇ ਕੋਈ ਗੱਲ ਨਹੀਂ ਬਾਈ ਜੀ ਤੇ ਬਾਈ ਜੀ ਜ਼ਰੂਰ ਇੱਥੇ ਇੱਕ ਵਾਰੀ ਸਾਡੇ ਕਹਿਣ ਤੇ ਵਿਜ਼ਿਟ ਕਰਿਓ ਠੀਕ ਹੈ ਜੀ ਬੱਲੋ ਰੋਡ ਬਦਿਆਲਾ ਪਿੰਡ ਹੈ ਜ਼ਿਲ੍ਹਾ ਬਠਿੰਡਾ ਤੇ ਬਾਈ ਜੀ ਤੁਹਾਡਾ ਨੰਬਰ ਕੀ ਹੈ
ਪਰ ਲੱਗੂ ਹਾਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਠੀਕ ਹੈ ਤੁਹਾਡੇ ਬਾਈ ਬਹੁਤ ਧੰਨਵਾਦ ਸਾਡੇ ਏਰੀਏ ਚ ਆਏ ਤੁਸੀਂ।
ਅਠਾਨਵੇਂ ਅੱਠ ਸੌ ਉਣਾਨਵੇਂ ਦਸ ਜ਼ੀਰੋ ਤੇਈ।
ਹਾਂਜੀ ਦੁਬਾਰੇ ਬੋਲ ਦਿਓ ਜੀ
Nine triple eight nine one double zero two three.
ਹਾਂ ਬਾਈ ਦਾ ਬਾਕੀ ਸਿਰੇ ਬਾਈ ਜੀ ਆਪਾਂ ਸਕਰੀਨ ਤੇ ਨੰਬਰ ਵੀ ਲਾ ਦਿਆਂਗੇ ਤੇ ਜ਼ਰੂਰ ਇਹਨਾਂ ਨਾਲ ਕੰਟੈਕਟ ਕਰਿਓ ਤੇ ਤੁਸੀਂ ਚੰਗੀ ਚੀਜ਼ ਖਾਓ ਫਿਰ ਤੁਹਾਨੂੰ ਪਤਾ ਲੱਗੂਗਾ ਸਾਰੇ ਪ੍ਰਕਾਰ ਦਾ ਜਿਹੇ ਜਿਹਾ ਵੀ ਕਹੋਗੇ ਉਹੋ ਜਿਹਾ ਬਣਾਇਆ ਜਾਊਗਾ
ਜੀ।
ਠੀਕ ਬਈ ਹੋਰ ਬਈ ਤੁਸੀਂ ਕਿ ਇੱਥੇ ਬੈਠੇ ਹੋ ਕਿ ਕੋਈ ਗੁੜ ਬਣਾਉਣ ਆਏ ਹੋ ਤੁਸੀਂ ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਨਹੀਂ ਅਸੀਂ ਗੁੜ ਬਣਾਉਣ ਆਏ ਹਾਂ ਜੀ ਸਾਡਾ ਪਿੰਡ ਬੱ- ਬੱਲੋ ਪਿੰਡ ਹੈ ਜੀ ਨਾਲ ਹੀ ਪਿੰਡ ਹੈ ਜੀ।
ਬੱਲੋ ਤੋਂ ਠੀਕ ਹੈ ਠੀਕ ਹੈ ਤੁਸੀਂ
ਅਸੀਂ ਵੀ ਪਹਿਲਾਂ ਤੋਂ ਹੀ ਆਪਦਾ ਕਮਾਦ ਲਾਉਂਦੇ ਜੀ।
ਠੀਕ ਹੈ ਬਈ
ਐਤਕੀ ਹੁਣ ਇਹ ਪਹਿਲੀ ਵਾਰ ਘਲਾੜਾ ਇੱਥੇ ਨੇੜੇ ਲੱਗ ਗਿਆ ਸਾਨੂੰ ਤਾਂ ਸੁੱਖ ਹੋ ਗਿਆ ਜੀ ਸਮਾਂ ਦੀ।
ਠੀਕ ਹੈ ਠੀਕ ਹੈ
ਅਸੀਂ ਵੀ ਇੱਥੇ ਨੇੜੇ ਘਲਾੜੇ ਤੇ ਵਧੀਆ ਸਾਨੂੰ ਅਹ, ਜਿਹੜਾ ਇਹਨਾਂ ਦਾ ਦੇਖਣ 'ਚ ਵੀ ਵਧੀਆ ਸਾਫ ਸਫਾਈ ਵਧੀਆ ਹੈ।
ਹਾਂ ਬਾਕੀ ਰਾਹ ਜਿਵੇਂ ਕੁੱਤਾ ਬਿੱਲਾ ਨਹੀਂ ਕੋਈ ਆਉਂਦਾ ਬਈ ਹਨਾ ਇਹ ਮੇਨ ਗੱਲ ਕਿਉਂ ਗੁੜ ਤੇ ਕੁੱਤੇ ਬਹੁਤ ਆਉਂਦੇ ਨੇ ਹਾਂ
ਹਾਂਜੀ, ਹਾਂ, ਮੇਨ ਗੱਲ ਤਾਂ ਇਹੀ ਹੈ ਜੀ। ਬਹੁਤ ਜੀ।
ਬਾਕੀ ਸਿਰੇ ਬਾਈ ਜੀ ਐਂ ਜਿਹੜੀ ਚਾਰ ਦੀਵਾਰੀ ਕਰੀ ਸਾਨੂੰ ਇਹ ਵਧੀਆ ਲੱਗੀ ਨਹੀਂ ਓਪਨ ਹੀ ਹੁੰਦੇ ਆ ਸਾਰੇ ਘਲਾੜੇ
ਓਪਨ ਹੀ ਹੁੰਦੇ ਜੀ, ਹਾਂਜੀ।
ਹੂੰ
ਤੇ ਇਹ ਬਹੁਤ ਸੋਹਣਾ ਬਾਈ ਨੇ ਗੱਲ ਕਰਿਆ ਅ, ਉਪਰਾਲਾ ਕਰਿਆ ਜਿਹੜਾ ਤੇ ਪਿੰਡ ਨੂੰ ਦੇਣ ਵੀ ਚੰਗੀ ਹੈ ਇਹਨਾਂ ਦੀ ਠੀਕ ਹੈ ਜੇ ਇਹਨਾਂ ਨੇ ਇੱਥੇ ਚੰਗੀ ਚੀਜ਼ ਕੱਢ ਕੇ ਦਿੰਦੇ ਆ ਲੋਕਾਂ
ਵਧੀਆ ਜੀ ਵਧੀਆ।
ਇਹ ਇੱਕ ਬਾਈ ਸੇਧ ਵੀ ਹੈ ਨੌਜਵਾਨ ਪੀੜ੍ਹੀ ਨੂੰ
ਨੂੰ ਇਹਦੀ ਕਦਰ ਪਾਉਣੀ ਚਾਹੀਦੀ ਹੈ।
ਹਾਂਜੀ ਬਾਈ।
ਵੀ ਜਿਹੜੇ ਆਪਾਂ ਹੁਣ ਬਾਹਰ ਜਾਈ ਜਾਂਦੇ ਆ ਤਾਂ ਦੇਖੋ ਆ ਵੀ ਕੰਮ ਹੈ ਮੈਂ ਕਹਿੰਦੀ ਇਹ ਤੋਂ ਵੀ ਨਹੀਂ ਵੇਲ ਮਿਲਦੀ ਜੇ ਆਪਾਂ ਚੰਗੇ ਤਰੀਕੇ ਨਾਲ ਕੰਮ ਕਰੀਏ
ਹਾਂਜੀ। ਹਾਂਜੀ ਆਪਣੇ ਕਰਨ ਦੇ ਬਹੁਤ ਤਰੀਕੇ ਨੇ।
ਬਾਕੀ ਗੱਲ ਹੋਰ ਵੀ ਹੈ ਜੀ ਅੰਮ੍ਰਿਤਧਾਰੀ ਨੇ ਇਹ ਕੋਈ ਇੱਥੇ ਅਹ,
ਹਾਂ
ਗੱਲ ਤਾਂ ਇਹ ਹੈ ਵੀ ਬਾਈ ਜੀ ਅੰਮ੍ਰਿਤ ਛਕਿਆ ਹੋਇਆ ਹੈ ਤੇ ਕੋਈ ਇਹ ਨਹੀਂਗਾ ਵੀ ਕੋਈ ਬੀੜੀ ਬੱਤੀ ਪੀਂਦੇ ਆ ਸ਼ੁੱਧਤਾ ਵਾਲੇ ਬੰਦੇ ਨੇ ਪਹਿਲੀ ਗੱਲ ਤਾਂ ਅੰਮ੍ਰਿਤ ਹੋਣਾ ਬਹੁਤ ਵੱਡੀ ਗੱਲ ਹੈ ਤੇ ਦੂਜੀ ਗੱਲ ਕੋਈ ਨਸ਼ਾ ਪੱਤਾ ਨਹੀਂ ਇੱਥੇ ਕੋਈ ਯੂਜ਼ ਕਰਦਾ ਤੇ ਦੂਜੀ ਗੱਲ ਆਪ ਬਾਈ ਜੀ ਇੱਥੇ ਡਿਊਟੀ ਦਿੰਦੇ ਆ ਪੂਰਾ ਤਨਦੇਹੀ ਨਾਲ ਕੰਮ ਕਰਾਉਂਦੇ ਆ ਇਹ ਨਹੀਂਗਾ ਵੀ ਕੋਈ ਕੁੱਤੇ ਆ ਜਾਣ ਜਾਂ ਨਾ ਇੱਥੇ ਰਹਿਣਗੇ ਤੇ ਜਦੋਂ ਵੀ ਆਓ ਤੁਸੀਂ ਇਹਨਾਂ ਕੋਲ ਆਓ ਹੁਣ ਆਹ ਬਾਈ ਸੀਗਾ ਇਹ ਵੀ ਇੱਥੇ ਲੈ ਕੇ ਆਏ ਹੋਏ ਆ ਗੰਨਾ ਗੁੜ ਬਣਾਉਣ ਵਾਸਤੇ ਤੇ ਹੋਰ ਬਾਕੀ ਸਿਰੇ ਕੋਈ ਗੱਲਬਾਤ ਹੈ ਸਾਡੇ ਉਹ ਮੈਡਮ ਸਾਂਝੀ ਕਰਨ
ਵੀ ਨਹੀਂ ਚਲੋ ਵੀ ਆਪਾਂ ਕਈ ਵਾਰੀ ਐ ਮੰਨਦੇ ਆ ਵੀ ਆਪਾਂ ਤੋਂ ਵੀ ਬਾਹਲਾ ਨਹੀਂ ਉਹ ਕਰਦਾ ਕਈ ਵਾਰੀ ਆਪਾਂ ਨੂੰ ਕਮੈਂਟ ਵੀ ਆਉਂਦੇ ਆ ਵੀਰਾਂ ਦੇ ਵੀ ਭੈਣੇ ਤੁਸੀਂ ਤਾਂ ਕਹਿਤਾ ਵੀ ਬਾ- ਉਹ ਲਾਓ ਵੀ ਗੰਨਾ ਲਾਓ ਵੀ ਸਾਡੇ ਕੋਲ ਇੰਨੀ ਜ਼ਮੀਨ ਹੀ ਨਹੀਂ ਨਹੀਂ ਵੀ ਤੁਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਦੂਜਿਆਂ ਵਾਸਤੇ ਲਾਓ ਖੁਦ ਆਪਾਂ ਆਪਦੇ ਪਰਿਵਾਰ ਵਾਸਤੇ ਤਾਂ ਕਰ ਹੀ ਸਕਦੇ ਆ ਥੋੜਾ ਬਹੁਤਾ ਗੰਨਾ ਲਾਓ ਤਾਂ ਆਪਾਂ ਇੱਥੋਂ ਸ਼ੁੱਧ ਸ਼ੱਕਰ ਤੇ ਗੁੜ ਕਿਤੋਂ ਵੀ ਜੇ ਤੁਸੀਂ ਇਹ ਨਾ ਕਹੋ ਵੀ ਪਤਾ ਨਹੀਂ ਆਪਾਂ ਇੱਥੋਂ ਹੀ ਕਹੀ ਜਾਂਦੇ ਆ ਤੁਸੀਂ ਜਿਵੇਂ ਕੋਈ ਦੂਰ ਦੇ ਹੋ ਨੇੜੇ ਤੁਹਾਡੇ ਕੋਈ ਵੀ ਕਿਤੇ ਘਲਾੜਾ ਕੋਲੇ ਖੜ ਕੇ ਵਧੀਆ ਸ਼ੁੱਧ ਗੁੜ ਬਣਵਾਓ ਸ਼ੱਕਰ ਬਣਵਾਓ ਹਨਾ ਜਿਵੇਂ ਵੀ ਤੁਹਾਨੂੰ ਪਸੰਦ ਹੈ ਬੱਚਿਆਂ ਨੂੰ ਪਸੰਦ ਹੈ
ਬਾਕੀ ਸਿਰੇ ਬਾਈ ਦਾ ਚੈਲੰਜ ਹੈ ਵੀ ਕੋਈ ਕੋਈ ਐਂ ਕਹਦੇ ਵੀ ਯਾਰ ਇਹਦੇ ਚ ਕੈਮੀਕਲ ਹੈ ਠੀਕ ਹੈ ਚੈਲੰਜ ਹੈ ਇਹਨਾਂ ਦਾ।
ਬਾਕੀ ਗੱਲ ਇੱਕ ਹੋਰ ਵੀ ਆਈ ਜਿਵੇਂ ਕੋਈ ਨਵਾਂ ਕੋਈ ਅ, ਬੰਦਾ ਕਿਸਾਨ ਹੈ ਜਿਹੜਾ ਉਹ ਲਾਉਣਾ ਚਾਹੁੰਦਾ ਹੈ, ਕਈ ਵਾਰ ਵੈਰਾਈਟੀਆਂ ਦਾ ਕਿਸੇ ਨੂੰ ਨਹੀਂ ਪਤਾ ਤਾਂ ਉਹ ਵੀ ਤੁਸੀਂ ਨੌਲੇਜ ਲੈ ਸਕਦੇ ਹੋ। ਕਿਉਂ ਵੀ ਕੋਈ ਵਿੱਚ ਵੈਰਾਈਟੀਆਂ ਹੁਣ
ਹਾਂ, knowledge ਲੈ ਸਕ
ਹਾਂ।
ਜੂਸ ਵਾਲੀਆਂ ਆਉਂਦੀਆਂ ਹੈ, ਬੰਦਾ ਲਾ ਬੈਠਾ ਪਹਿਲੀ ਵਾਰੀ ਫਿਰ ਬੰਦੇ ਦਾ ਨੱਕ ਉਹ ਜੂ- ਅ, ਗੁੜ ਤੁਰ ਜਾਂਦਾ ਜੀ। ਵੈਰਾਈਟੀਆਂ ਦੇ ਸਾਰੇ ਵੀ ਇਕੱਲਾ ਘਲਾੜੇ ਵਾਲੇ ਦੇ ਨਾਲ ਦੋਸ ਆਪਾਂ ਲਾਈ ਜਾਈਏ ਜੇ ਹੁਣ 19 ਨੰਬਰ ਜੂਸ ਵਾਲਾ ਆਪਾਂ ਲਾ ਲਾਂਗੇ ਤਾਂ ਫਿਰ ਉਹ 'ਚ ਪਾਣੀ ਜ਼ਿਆਦਾ ਹੁੰਦਾ ਜੀ।
ਹਾਂ।
ਵੀ ਵੈਰਾਈਟੀ ਦੀ ਵੀ ਆਪਾਂ ਨਾਲ ਦੀ ਨਾਲ ਜਾਣਕਾਰੀ ਹੈ ਜਿਹੜੀ ਉਹ ਘਲਾੜੇ ਤੋਂ ਲੈਣੀ ਹੈ।
ਠੀਕ ਹੈ ਵੇਖੋ ਜੀ ਜੇ ਕਿਸੇ ਬਾਈ ਨੇ ਕਿਸੇ ਨੇ ਕਮਾਦ ਦੀ ਖੇਤੀ ਕਰਨੀ ਹੈ ਤਾਂ ਬਾਈਆਂ ਦਾ ਤੁਹਾਡਾ ਨੰਬਰ ਦੇਵਾਂਗੇ ਥੱਲੇ ਤੇ ਇਹਨਾਂ ਦੀ ਰਾਏ ਜ਼ਰੂਰ ਲੈ ਲਓ ਵੀ ਕਿਹੜੀ ਵੈਰਾਈਟੀ ਲੱਗ ਗਈ ਅਸੀਂ।
ਇਹ ਅਲੱਗ-ਅਲੱਗ ਸੀਡ ਵੀ ਆਪਦੇ ਕੋਲੇ ਤਿਆਰ ਕਰ ਰਹੇ ਆ।
ਤੇ ਹਾਂ ਇਹ ਸੀਡ ਵੀ ਆਪਦੇ ਕੋਲੇ ਅਲੱਗ-ਅਲੱਗ ਤਿਆਰ ਕਰ ਰਹੇ ਹੈ ਪਹਿਲੀ ਵਾਰ। ਤੇ ਤੁਸੀਂ ਜੇ ਕੋਈ ਆਪਣੇ ਕੋਲੇ ਨਹੀਂ ਵੀ ਜ਼ਮੀਨ ਕੋਈ ਇਹ ਨਹੀਂ ਗਾ ਵੀ ਜ਼ਮੀਨ ਨਾਲ ਹੀ ਹੈ ਦੂਜੇ ਬਿਨਾਂ ਜ਼ਮੀਨ ਤੋਂ ਵੀ ਲੋਕ ਮਤਲਬ ਚਾਹੁੰਦੇ ਇਸ ਤੋਂ ਧਰਤੀ ਨਾਲ ਉਸ ਨਾਲ ਜੁੜੇ ਆ ਜ਼ਮੀਨ ਨਾਲ ਉਹ ਇੱਥੋਂ ਮੁੱਲ ਵੀ ਲਿਜਾ ਸਕਦੇ ਆ। ਤੇ ਇੰਨਾ ਅਸੀਂ ਕਹਿੰਦੇ ਆ ਵੀ ਜ਼ਰੂਰ ਇੱਥੇ ਆਇਓ ਤੇ ਸਾਰਿਆਂ ਦਾ ਬਹੁਤ ਬਹੁਤ ਬਾਈ ਜੀ ਧੰਨਵਾਦ।
ਸਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਬਾਈ।
ਤੇ ਸਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ
ਧੰਨਵਾਦ ਜੀ ਤੁਹਾਡਾ
ਧੰਨਵਾਦ।
ਧੰਨਵਾਦ ਜੀ
ਬਹੁਤ ਬਹੁਤ।
ਤੇ ਅਸੀਂ ਹੁਣ ਖਾਣੇ ਜੀ ਤੱਤਾ ਤੱਤਾ ਗੁੜ ਤੇ ਫੇਰ ਤੁਹਾਨੂੰ ਕ-
ਤੁਹਾਡਾ ਵੀ।
ਨਹੀਂ ਪੀਨੇ ਜੀ ਗੁੜ ਵਾਲੀ ਚਾਹ।
ਹਾਂ
ਨਾਲੇ
ਠੀਕ ਹੈ ਜੀ।